ਅਸੀਂ ਸੂਟ ਰੈਡੀ ਕੀਤਾ ਹੈ ਲਾਈਨਿੰਗ ਲਗਾ ਕੇ, ਔਰ ਆਪਾਂ ਇਹਦੇ ਚਾਕਾਂ ਤੇ ਆਪਾਂ ਮੋਤੀਆਂ ਵਾਲੀ ਲੈਸ ਲਗਾਣੀ ਹੈ, ਠੀਕ ਹੈ। ਔਰ ਆਪਾਂ ਕੀ ਕਰਨਾ ਹੈ, ਜਿੰਨਾ ਵੀ ਘੇਰਾ ਆਪਾਂ ਰੱਖਣਾ ਹੈ ਔਰ ਆਪਾਂ ਥੋੜੀ ਜਿਹੀ ਉਰੇ ਤੋਂ ਸਟਾਰਟ ਕਰਨੀ ਹੈ ਇਹਨੂੰ ਲਗਾਣੀ, ਠੀਕ ਹੈ। ਅਸੀਂ ਮੋਤੀਆਂ ਵਾਲੀ ਆ ਵੇਖੋ ਲੈਸ ਲਈ ਹੈ, ਜੋ ਕਿ ਵਿੱਚ ਪਰਲ ਐਡ ਹੋਏ ਨੇ, ਔਰ ਆਪਾਂ ਇਹਨੂੰ ਗੁੰਮ ਲੈਸ ਲਗਾਣੀ ਹੈ ਔਰ ਉਹ ਵੀ ਲਾਈਨਿੰਗ ਵਾਲੇ ਸੂਟ ਤੇ, ਠੀਕ ਹੈ। ਦੋ ਤਰੀਕੇ ਨਾਲ ਲੱਗ ਸਕਦੀ ਹੈ ਔਰ ਦੋ ਸਿਲਾਈਆਂ ਦੇ ਵਿੱਚ ਕੰਪਲੀਟ ਹੋ ਜਾਂਦੀ ਹੈ। ਔਰ ਇਸ ਤਰੀਕੇ ਨਾਲ ਬਿਲਕੁਲ ਕਿਨਾਰੇ ਕਿਨਾਰੇ ਰੱਖ ਕੇ ਆਪਾਂ 2 ਇੰਚ, 1.5 2 ਇੰਚ ਆਪਾਂ ਨੀਚੇ ਘੇਰੇ ਤੋਂ ਇਹਨੂੰ ਥੋੜ੍ਹਾ ਜਿਹਾ ਕੱਪੜੇ ਨੂੰ ਛੱਡ ਦੇਣਾ ਹੈ, ਕਿਉਂਕਿ ਜਦੋਂ ਆਪਾਂ ਫੋਲਡ ਕਰੀਦਾ ਹੈ ਤਾਂ ਬਹੁਤ ਔਖਾ ਲੱਗਦਾ ਹੈ, ਇਸ ਲਈ ਆਪਾਂ ਇਹਨੂੰ ਥੋੜ੍ਹਾ ਉਰੇ ਤੋਂ ਹੀ ਰੱਖ ਰਹੇ ਹਾਂ। ਔਰ ਧਿਆਨ ਦੇਣਾ ਇਸ ਤਰੀਕੇ ਦੇ ਨਾਲ ਆਪਾਂ ਬਿਲਕੁਲ ਇਹਦੀ ਜਿਹੜੀ ਲਾਸਟ ਵਾਲਾ ਸਾਈਡ ਵਾਲਾ ਤੁਸੀਂ ਇੱਕ ਪੱਟੀ ਜਿਹੀ ਦਿਖਾਈ ਦੇ ਰਹੀ ਹੈ ਤੁਹਾਨੂੰ ਐਜ, ਆਪਾਂ ਉਹ ਤੋਂ ਉਹਦੇ ਉੱਪਰ ਆਪਾਂ ਇਹਨੂੰ ਸਿਲਾਈ ਨੂੰ ਲਗਾਉਣਾ ਹੈ। ਔਰ ਬਿਲਕੁਲ ਆਪਾਂ ਕੱਪੜੇ ਦੇ ਉਲਟੀ ਸਾਈਡ ਰੱਖ ਕੇ ਆਪਾਂ ਇਹਨੂੰ ਸਿਲਾਈ ਲਗਾ ਰਹੇ ਹਾਂ। ਔਰ ਸਾਡੀ ਲੈਸ ਜੋ ਕਿ ਤੁਸੀਂ ਵੇਖ ਪਾ ਰਹੇ ਹੋ ਸਿੱਧੀ ਲੈਸ ਹੈ, ਔਰ ਆਪਾਂ ਇਹਨੂੰ ਇਸ ਤਰੀਕੇ ਨਾਲ ਸਟਿਚ ਕਰ ਰਹੇ ਹਾਂ। ਸਾਡਾ ਕਮੀਜ਼ ਉਲਟੇ ਸਾਈਡ ਹੈ ਔਰ ਸਾਡੀ ਲੈਸ ਜਿਹੜੀ ਉਹ ਸਿੱਧੀ ਰੱਖੀ ਹੋਈ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਹਿੱਪ ਤੋਂ ਥੋੜ੍ਹੀ ਜਿਹੀ 1.5 2 ਇੰਚ ਆਪਾਂ ਉੱਪਰ ਨੂੰ ਹੀ ਇਹਦੀ ਸਿਲਾਈ ਲਗਾਈ ਹੈ ਔਰ ਫਿਰ ਆਪਾਂ ਇਸ ਤਰੀਕੇ ਨਾਲ ਸਿਲਾਈ ਲਗਾ ਲਈ ਹੈ। ਫਿਰ ਆਪਾਂ ਇਹਨੂੰ ਜਿੱਥੇ ਆ ਵੇਖੋ ਫਿਟਿੰਗ ਦੀ ਸਿਲਾਈ ਲਗਾਈ, ਔਰ ਆਪਾਂ ਇੱਥੇ ਤੁਸੀਂ ਕਰੀਜ਼ ਬਣਾ ਸਕਦੇ ਹੋ ਜਾਂ ਫਿਰ ਤੁਸੀਂ ਚੌਕ ਦੇ ਨਾਲ ਇਹਨੂੰ ਨਿਸ਼ਾਨੀ ਲਗਾ ਲਓ ਕਿ ਕਿੱਥੋਂ ਤੱਕ ਤੁਸੀਂ ਆਪਣੀ ਚਾਕ, ਠੀਕ ਹੈ, ਵੀਅਰ ਕਰਨੀ ਹੈ। ਇਸ ਤਰੀਕੇ ਨਾਲ ਅਸੀਂ ਚੌਕ ਨਾਲ ਮਾਰਕ ਕਰ ਲਿਆ ਹੈ ਔਰ ਫਿਰ ਆਪਾਂ ਇਹਨੂੰ ਸਿੰਗਲ ਫੋਲਡ ਕਰਕੇ ਇਸ ਤਰੀਕੇ ਦੇ ਨਾਲ ਬਿਲਕੁਲ ਨਾਲ ਜਿੱਥੇ ਰੱਖੀ ਹੋਈ ਹੈ ਸਾਡੀ, ਠੀਕ ਹੈ, ਆਪਾਂ ਫਿਟਿੰਗ ਦੀ ਸਿਲਾਈ ਲਗਾਈ ਬਿਲਕੁਲ ਉਹਦੇ ਨਾਲ। ਤੇ ਤੁਸੀਂ ਅਗਰ ਨਹੀਂ ਲੱਗ ਪਾਉਂਦੀ ਤੁਹਾਡੇ ਕੋਲ ਤੇ ਇਸ ਤਰੀਕੇ ਨਾਲ ਸਿੰਗਲ ਫੁੱਟ ਯੂਜ਼ ਤੁਸੀਂ ਕਰ ਸਕਦੇ ਜੀ। ਔਰ ਇਸ ਤਰੀਕੇ ਨਾਲ ਬਸ ਇਹਦਾ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਹੈ ਕਿ ਆਪਾਂ ਜਿਹੜਾ ਵਿੱਚ ਲਾਈਨਿੰਗ ਅਟੈਚ ਕੀਤੀ ਹੋਈ ਹੈ ਆਪਾਂ ਉਹਨੂੰ ਜ਼ਿਆਦਾ, ਠੀਕ ਹੈ, ਉਹਨੂੰ ਟਾਈਟ ਨਹੀਂ ਕਰਨਾ, ਵਰਨਾ ਆਪਾਂ ਜਦੋਂ ਵੀਅਰ ਕਰਾਂਗੇ ਸੂਟ ਨੂੰ ਤੇ ਉਹ ਥੋੜ੍ਹੀ ਜਿਹੀ ਵਿੱਚੋਂ ਇੱਕ ਕਸਾਵ ਜਿਹਾ ਮਹਿਸੂਸ ਹੋਏਗਾ, ਉੱਪਰਲਾ ਕੱਪੜਾ ਹਲਕਾ ਹਲਕਾ ਝੋਲ ਖਾਏਗਾ, ਨੀਚੇ ਵਾਲਾ ਟਾਈਟ ਰਹੇਗਾ ਲਾਈਨਿੰਗ ਵਾਲਾ, ਠੀਕ ਹੈ। ਆਪਾਂ ਲਾਈਨਿੰਗ ਵਾਲੇ ਨੂੰ ਆਪਾਂ ਥੋੜ੍ਹੇ ਜਿਹੇ ਲੂਜ਼ ਰੱਖ ਕੇ ਫਿਰ ਆਪਾਂ ਇਹਨੂੰ ਸਟਿਚ ਕਰਨਾ ਹੈ, ਇਸ ਗੱਲ ਦਾ ਬਹੁਤ ਧਿਆਨ ਰੱਖਣਾ। ਔਰ ਬਾਅਦ ਦੇ ਵਿੱਚ ਇਹ ਸਿਲਾਈਆਂ ਜਿਹੜੀਆਂ ਖੋਲ੍ਹਣੀਆਂ ਬਹੁਤ ਔਖੀਆਂ ਲੱਗਦੀਆਂ ਨੇ ਔਰ ਵਾਰ-ਵਾਰ ਇਸ ਤਰੀਕੇ ਦੇ ਨਾਲ ਸਿਲਾਈ ਨਹੀਂ ਖੁੱਲ੍ਹਦੀ। ਔਰ ਤੁਸੀਂ ਪਹਿਲਾਂ ਹੀ ਇਸ ਤਰੀਕੇ ਨਾਲ ਹਲਕੀ ਜਿਹੀ ਲੂਜ਼ਿੰਗ ਰੱਖ ਕੇ ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਕੱਪੜੇ ਨੂੰ ਫਿਰ ਆਪਾਂ ਵਧੀਆ ਕਰਕੇ ਇਹਨੂੰ ਲਗਾਉਣੀ ਹੈ, ਠੀਕ ਹੈ, ਲੈਸ ਨੂੰ। ਔਰ ਇਸ ਤਰੀਕੇ ਨਾਲ ਜਿੰਨੇ ਵੀ ਐਕਸਟਰਾ ਮਾਰਜਨ ਨੇ ਕੱਪੜੇ ਦੇ ਔਰ ਉਹ ਆਪਾਂ ਨੂੰ ਅੰਦਰ ਟਰਨ ਕਰਕੇ ਇਸ ਤਰੀਕੇ ਦੇ ਨਾਲ ਆਪਾਂ ਲਗਾ ਕੇ ਇਹਨੂੰ ਰੈਡੀ ਕੀਤਾ ਹੋਇਆ, ਠੀਕ ਹੈ। ਔਰ ਇਸ ਤਰੀਕੇ ਨਾਲ ਸਾਡੀ ਇੱਕ ਚਾਕ ਤੇ ਲੱਗ ਕੇ ਕੰਪਲੀਟ ਹੋ ਗਈ ਹੈ, ਜੋ ਕਿ ਬਹੁਤ ਹੀ ਪਿਆਰੀ ਲੱਗ ਰਹੀ ਹੈ। ਵੇਖੋ ਜੀ, ਵਿਖਾ ਦਿੰਦੇ ਆਪ ਜੀ ਨੂੰ।
ਦੋ ਸਿਲਾਈਆਂ ਦੇ ਵਿੱਚ ਸਾਡੀ ਇੱਕ ਚਾਕ ਦੀ ਲੈਸ ਲੱਗ ਕੇ ਔਰ ਤਿਆਰ ਹੋ ਜਾਂਦੀ ਹੈ, ਠੀਕ ਹੈ। ਆ ਤੇ ਇੱਕ ਤਰੀਕੇ ਦੇ ਨਾਲ ਲੱਗ ਰਹੀ ਹੈ ਔਰ ਦੂਸਰੇ ਤਰੀਕੇ ਨਾਲ ਜਿੱਥੇ ਆਪਾਂ ਰੈਡੀ ਕਰਨੀ ਹੈ, ਠੀਕ ਹੈ, ਜਿੱਥੇ ਆਪਾਂ ਫੋਲਡ ਕਰਕੇ ਜਿੰਨਾ ਆਪਾਂ ਘੇਰਾ ਪਾਉਣਾ ਹੈ, ਉਸ ਹਿਸਾਬ ਨਾਲ ਜਿੰਨਾ ਮਾਰਜਨ ਰੱਖਿਆ ਹੋਇਆ ਉੱਥੇ ਨਿਸ਼ਾਨੀ ਲਗਾ ਲੈਣੀ ਹੈ। ਔਰ ਇਸ ਤਰੀਕੇ ਨਾਲ ਆਪਾਂ ਉੱਪਰ ਤੱਕ ਨਿਸ਼ਾਨੀ ਲਗਾਤੀ ਹੈ ਆਪ ਜੀ ਨੂੰ ਵਿਖਾਉਣ ਲਈ। ਔਰ ਫਿਰ ਉਸੇ ਤਰੀਕੇ ਨਾਲ ਆਪਾਂ ਹੁਣ ਕਮੀਜ਼ ਸਾਡਾ ਸਿੱਧਾ ਹੋ ਗਿਆ ਹੈ ਔਰ ਇਸ ਤਰੀਕੇ ਨਾਲ 1.5-2 ਇੰਚ ਆਪਾਂ ਉੱਪਰ ਨੂੰ ਕੱਟ ਰੱਖ ਕੇ ਕੱਪੜੇ ਨੂੰ ਇਸ ਤਰੀਕੇ ਨਾਲ ਉੱਪਰ ਨੂੰ, ਠੀਕ ਹੈ, ਲੈਸ ਨੂੰ ਆਪਾਂ ਤੋੜ ਤੱਕ ਨਹੀਂ, ਨੀਚੇ ਤੱਕ ਨਹੀਂ ਲਗਾਉਣਾ। ਆਪਾਂ ਇਸ ਤਰੀਕੇ ਦੇ ਨਾਲ ਉਰੇ ਉਰੇ ਤੋਂ ਸਟਾਰਟ ਕਰ ਦੇਣੀ ਔਰ ਲੈਸ ਸਾਡੀ ਉਲਟੀ ਹੋ ਗਈ ਹੈ ਇਸ ਟਾਈਮ ਔਰ ਸਿਲਾਈ ਸਾਡੀ ਕੱਪੜਾ ਜਿਹੜਾ ਸਿੱਧਾ ਹੈ, ਠੀਕ ਹੈ। ਔਰ ਨੀਚੇ ਤੋਂ ਕਈ ਵਾਰ ਹੁੰਦਾ ਹੈ ਕਿ ਆਪਾਂ ਇਸ ਤਰੀਕੇ ਨਾਲ ਜਦੋਂ ਸਿਲਾਈ ਲਗਾ ਰਹੇ, ਸਾਡੀ ਲਾਈਨਿੰਗ ਜਿਹੜੀ ਉਰੇ ਨੂੰ ਮੁੜ ਜਾਏਗੀ, ਠੀਕ ਹੈ। ਆਪਾਂ ਇਹਨੂੰ ਸਿਲਾਈ ਲਗਾਉਣ ਤੋਂ ਪਹਿਲਾਂ ਇਸ ਤਰੀਕੇ ਨਾਲ ਉਹਨੂੰ ਪਹਿਲਾਂ ਸਿਕਿਉਰ ਕਰ ਲੈਣਾ ਹੈ, ਜਾਂ ਤੁਸੀਂ ਥੱਲੇ ਪਿੰਨ ਲਗਾ ਸਕਦੇ ਹੋ ਜਾਂ ਫਿਰ ਤੁਸੀਂ ਧਿਆਨ ਦੇ ਨਾਲ ਉਹਨੂੰ, ਠੀਕ ਹੈ, ਇਹਨੂੰ ਪਹਿਲਾਂ ਮੈਨੇਜ ਕਰ ਲੈਣਾ, ਕਿਉਂਕਿ ਫਿਰ ਲਾਸਟ ਤੱਕ ਉੱਪਰ ਤੱਕ ਆਣ ਕੇ ਸਾਡੀ ਜਿਹੜੀ ਸਿਲਾਈ ਹੈ ਉੱਪਰ ਥੋੜ੍ਹਾ ਜਿਹਾ ਇੱਕ ਭੁੰਗ ਪਾਉਣਾ ਪੈਂਦਾ ਹੈ ਜਿੱਥੇ ਆਪਣੀ ਹਿੱਪ ਦੀ ਫਿਟਿੰਗ ਹੁੰਦੀ ਹੈ, ਉਹ ਜੋ ਕਿ ਬਿਲਕੁਲ ਅੱਛਾ ਵੀ ਨਹੀਂ ਲੱਗਦਾ। ਔਰ ਇਸ ਤਰੀਕੇ ਦੇ ਨਾਲ ਆਪਾਂ ਉੱਪਰ ਤੱਕ ਸਿਲਾਈ ਇਹਦੀ ਵੀ ਇਹਨੂੰ ਬਿਲਕੁਲ ਨਾਲ ਸਟਾ ਕੇ ਆਪਾਂ ਜਿੱਥੇ ਹਿੱਪ ਦੀ ਆਪਾਂ ਲਗਾਈ ਸੀ, ਠੀਕ ਹੈ, ਫਿਟਿੰਗ ਵਾਲੀ ਸਿਲਾਈ, ਉੱਥੋਂ ਤੱਕ ਇਹਨੂੰ ਆਪਾਂ ਲਗਾ ਲੈਣਾ ਹੈ। ਔਰ 1.5 ਇੰਚ ਕਮ ਸੇ ਕਮ ਉੱਪਰ ਰੱਖ ਕੇ ਆਪਾਂ ਇਹਨੂੰ ਕਟਿੰਗ ਕਰ ਦੇਣਾ ਹੈ। ਔਰ ਫਿਰ ਸਾਈਡ ਤੋਂ ਕੱਪੜਾ ਜਿਹੜਾ ਉਹਨੂੰ ਪਹਿਲਾਂ ਅੱਧੇ ਇੰਚ ਨਾਲ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਹੈ। ਫਿਰ ਉਹਦੇ ਉੱਪਰ ਜਿੱਥੇ ਆਪਾਂ ਨਿਸ਼ਾਨ, ਸੌਰੀ, ਸਟਿਚ ਲਗਾਈ ਸੀ, ਉਹਦੇ ਉੱਪਰ ਆਪਾਂ ਇਹਨੂੰ ਸਿਲਾਈ ਨੂੰ ਲਗਾਉਣਾ ਸਟਾਰਟ ਕਰਨਾ ਹੈ, ਠੀਕ ਹੈ। ਆਪਾਂ ਇਹਨੂੰ ਸਿਲਾਈ ਤੇ ਨੀਚੇ ਤੋਂ ਲਗਾਵਾਂਗੇ, ਲੇਕਿਨ ਲੈਸ ਆਪਾਂ ਥੋੜ੍ਹੀ ਜਿਹੀ 1.5 ਕੁ ਇੰਚ ਆਪਾਂ ਉਰੇ ਤੋਂ ਲਾਉਣੀ ਸਟਾਰਟ ਕੀਤੀ ਸੀ, ਤਾਂ ਕਿ ਜਦੋਂ ਆਪਾਂ ਘੇਰਾ ਫੋਲਡ ਕਰੀਏ ਤੇ ਸਾਨੂੰ ਦਿੱਕਤ ਨਾ ਆਵੇ, ਠੀਕ ਹੈ। ਆਪਾਂ ਬਿਲਕੁਲ ਜਿੱਥੇ ਸਿਲਾਈ ਲਗਾਈ ਸੀ ਉਹਦੀ ਸਿਲਾਈ ਦੇ ਉੱਪਰ ਹੀ ਕੱਪੜੇ ਨੂੰ ਐਕਸਟਰਾ ਜਿਹੜੇ ਨੂੰ ਫੋਲਡਿੰਗ ਵਾਲਾ ਹੈ ਉਹਨੂੰ ਆਪਾਂ ਅੰਦਰ ਨੂੰ ਟਰਨ ਕਰਦੇ ਹੋਏ ਇਹਨੂੰ ਚੰਗੀ ਤਰੀਕੇ ਦੇ ਨਾਲ ਇਹਨੂੰ ਇਸ ਤਰੀਕੇ ਨਾਲ ਲੈਸ ਨੂੰ ਲਗਾ ਕੇ ਔਰ ਬਹੁਤ ਈਜ਼ੀ ਤਰੀਕੇ ਨਾਲ ਦੋ ਸਿਲਾਈਆਂ ਦੇ ਵਿੱਚ ਸਾਡੀ ਲੈਸ ਇਸ ਤਰੀਕੇ ਨਾਲ ਅਟੈਚ ਹੋ ਜਾਂਦੀ ਹੈ, ਠੀਕ ਹੈ। ਔਰ ਆਹ ਵੇਖੋ ਜੀ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਲੱਗੀ ਹੋਈ ਹੈ ਔਰ ਇਸ ਤਰੀਕੇ ਦੇ ਨਾਲ ਤੁਸੀਂ ਲਗਾ ਸਕਦੇ ਜੇ ਔਰ ਸਿੰਗਲ ਫੁੱਟ ਦੇ ਨਾਲ ਬਹੁਤ ਹੀ ਅੱਛੀ ਔਰ ਇਹਦਾ ਤੋਂ ਜਿਹੜਾ ਮੋਤੀ ਵਗੈਰਾ ਲੱਗਾ ਹੁੰਦਾ ਹੈ ਉਹ ਵੀ ਨਹੀਂ ਟੁੱਟਦਾ। ਔਰ ਇਸ ਤਰੀਕੇ ਨਾਲ ਆਪਾਂ ਇਹਨੂੰ ਵੀ ਲਗਾ ਕੇ ਰੈਡੀ ਕਰ ਲਿਆ ਦੋਨੋਂ ਤਰੀਕੇ ਦੇ ਨਾਲ, ਠੀਕ ਹੈ। ਤੁਸੀਂ ਕਿਸੇ ਵੀ ਤਰੀਕੇ ਨਾਲ ਲਗਾ ਸਕਦੇ ਹੋ ਜਿਹੜਾ ਤੁਹਾਨੂੰ ਅੱਛਾ ਲੱਗਦਾ ਹੈ। ਔਰ ਆਪਾਂ ਵੇਖੋ ਜੀ, ਦੋਨੋਂ ਸਾਈਡ ਸਾਡੇ ਲੱਗ ਕੇ ਅਟੈਚ ਹੋ ਚੁੱਕੀ ਹੈ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਲੱਗੀ ਹੋਈ ਹੈ ਔਰ ਤੁਸੀਂ ਵੀ ਇਸੇ ਤਰੀਕੇ ਨਾਲ ਲਗਾ ਲੈਣਾ, ਠੀਕ ਹੈ। ਔਰ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਆਪਣੇ ਕੀਮਤੀ ਸੁਝਾਅ ਵੀ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ। ਔਰ ਆ ਸਾਡੀ ਇਸ ਤਰੀਕੇ ਦੇ ਨਾਲ ਦੋਨੋਂ ਤਰੀਕੇ ਦੇ ਨਾਲ ਲੱਗ ਕੇ ਆ ਰੈਡੀ ਹੋ ਗਈ ਹੈ, ਠੀਕ ਹੈ। ਤੁਸੀਂ ਵੇਖ ਪਾ ਰਹੇ ਹੋ, ਕਿਸੇ ਵੀ ਪਾਸਿਓਂ ਪਤਾ ਨਹੀਂ ਲੱਗ ਰਿਹਾ ਕਿ ਕਿਹੜੇ ਟਾਈਪ ਨਾਲ ਲੱਗੀ ਹੋਈ ਹੈ। ਬਹੁਤ ਹੀ ਪਿਆਰੀ ਔਰ ਫਿਨਿਸ਼ਿੰਗ ਦੇ ਨਾਲ ਲੱਗੀ ਹੋਈ ਹੈ। ਔਰ ਆਪ ਜੀ ਨੂੰ ਆਪਾਂ ਇਹਦੀ ਫਾਈਨਲ ਲੁੱਕ ਵੀ ਵਿਖਾਉਂਦੇ ਹਾਂ ਸੂਟ ਦੀ, ਕਿ ਕਿਵੇਂ ਰੈਡੀ ਹੋਇਆ ਹੈ, ਠੀਕ ਹੈ। ਆਹ ਵੇਖੋ ਜੀ, ਸਾਡੇ ਚਾਕਾਂ ਤੇ ਹੀ ਤਰਪਾਈ ਕਰਕੇ ਔਰ ਇਹਦੀ ਫਾਈਨਲ ਲੁੱਕ ਆਪ ਜੀ ਨੂੰ ਵਿਖਾ ਰਹੇ ਹਾਂ। ਤੇ ਆਹ ਵੇਖੋ ਜੀ, ਦੋਨੋਂ ਸਾਈਡ ਤੇ ਇੱਧਰ ਵੀ ਲੱਗ ਚੁੱਕੀ ਹੈ ਔਰ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਔਰ ਬਹੁਤ ਹੀ ਵਧੀਆ ਲੱਗੀ ਹੋਈ ਹੈ। ਔਰ ਆਪਾਂ ਵੇਖੋ ਬਾਹਾਂ ਤੇ ਵੀ ਅਟੈਚ ਕਰ ਚੁੱਕੇ ਹਾਂ ਔਰ ਇਸ ਤਰੀਕੇ ਨਾਲ ਬੈਲ ਸਲੀਵਸ ਬਣਾਈਆਂ ਨੇ ਹਲਕੀਆਂ ਜਿਹੀਆਂ। ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਕਰਨਾ ਦੱਸਣਾ।